ਅੱਜ ਦੇ ਬਲੌਗ ਦੇ ਵਿੱਚ ਸੱਜਣੋ ਤੁਹਾਨੂੰ ਦਿਖਾਉਣੇ ਆ ਝੋਟਾ ਤੇ ਘੋੜਾ ਗੇਅਰ ਵਾਲਾ ਫਾਰਮ ਟਰੈਕ, ਜੁੜੇ ਰਹੋ। ਲਓ ਜੀ, ਦਿਓ ਵਧਾਈਆਂ ਕਾਲੇ ਨੂੰ, ਆਪਣੇ ਲਿਹਾਜੀ ਨੇ ਨਵਾਂ ਫਾਰਮ ਟਰੈਕ ਪਚਵੰਜਾ ਹਾਊਸ ਪਾਵਰ ਦਾ ਲੈ ਆਂਦਾ ਹੈ। ਵੈਸੇ ਲਿਖਿਆ ਸੱਠ ਹੁੰਦਾ ਪਰ ਹਾਊਸ ਪਾਵਰ ਪਚਵੰਜਾ ਹੈ। ਨਾਲ ਸੋਲਾਂ ਦੇ ਟਾਇਰ, ਚਾਰ ਸਪੀਡ। ਇਸ ਤੋਂ ਪਹਿਲਾਂ ਜਿਹੜੇ ਫਾਰਮ ਟਰੈਕ ਆਉਂਦੇ ਸੀ ਉਹਨਾਂ ਦੇ ਤੇਰਾਂ ਜਾਂ ਚੌਦਾਂ ਦੇ ਟਾਇਰ ਹੁੰਦੇ ਸੀ, ਇਹਦੇ ਸੋਲਾਂ ਦੇ ਹੈ। ਚਾਰ ਸਪੀਡ ਦੇ ਵਿੱਚ ਟੂ ਵੀਲ ਹੈ। ਸੋ ਸਭ ਤੋਂ ਪਹਿਲਾਂ ਨਤਮਸਤਕ ਹੋਣ ਗੁਰੂ ਘਰ ਪਹੁੰਚੇ ਹਾਂ, ਜਿਹਦੀ ਮਿਹਰ ਦੇ ਸਦਕਾ ਸਾਰਾ ਕੁਝ ਹੁੰਦਾ ਹੈ। ਗੁਰੂ ਘਰ ਤੋਂ ਬਾਅਦ ਬਾਕੀ ਪਿੰਡ ਦੇ ਜੋ ਧਾਰਮਿਕ ਸਥਾਨ ਹੈ ਉੱਥੇ ਜਾਵਾਂਗੇ। ਦੋਨੇ ਸਾਈਡਾਂ 'ਤੇ ਮਗਰਿਆੜ 'ਤੇ ਐਲ ਈ ਡੀ ਲਾਈਟਾਂ ਅਤੇ ਪੀ ਟੀ ਓ ਗੇਅਰ ਹੈ। ਝੋਟਾ ਅਤੇ ਘੋੜਾ ਦੋਨੋਂ ਗੇਅਰ ਹੈ, ਤੁਸੀਂ ਦੇਖ ਸਕਦੇ ਹੋ। ਉੱਪਰੋਂ ਸੀਟ ਤੋਂ ਵੀ ਤੁਸੀਂ ਦੇਖ ਸਕਦੇ ਹੋ। ਇਸ ਦੀ ਲਿਫਟ ਦੀ ਕਪੈਸਿਟੀ ਪੱਚੀ ਕੁਇੰਟਲ ਹੈ।
ਪਹਿਲਾਂ ਇਹ ਸੱਠ ਸੱਠ ਦਾ ਕਹਿੰਦੇ ਸੀਗੇ, ਪੰਜਾਹ ਐਚ ਪੀ ਪਾਵਰ ਸੀ ਇਹਦੀ, ਹੁਣ ਪਚਵੰਜਾ ਕਰਤੀ ਕੰਪਨੀ ਨੇ ਇਹਦੀ ਤੇ ਫੋਰ ਸਪੀਡ ਕਰਤਾ।
ਉਹ ਪਚਵੰਜਾ ਐਚ ਪੀ ਹੈ। ਹਾਂ ਹਾਂ।
ਝੋਟਾ ਤੇ ਘੋੜਾ ਗੇਅਰ ਹੈ ਚ, ਝੋਟਾ ਤੇ ਘੋੜਾ ਗੇਅਰ ਤੇ ਉਹ ਹੀਟ ਗਾਰਡ ਜੇ ਦੇ ਤੇ ਸੋਲਾਂ ਵਾਲੇ ਟਾਇਰਾਂ 'ਚ ਆ ਗਿਆ ਇਹ।
ਝੋਟਾ ਘੋੜਾ ਗੇਅਰ। ਹਾਂ।
ਪਹਿਲਾਂ ਚੌਦਾਂ ਵਾਲੇ 'ਚ ਆਉਂਦਾ ਸੀ ਜਾਂ ਤੇਰਾਂ ਵਾਲੇ 'ਚ ਆਉਂਦਾ ਸੀ, ਹੁਣ ਸੋਲਾਂ ਵਾਲਿਆਂ 'ਚ ਕਰਤਾ ਇਹ ਟਰੈਕਟਰ।
ਹੂੰ। ਹਾਂ। ਠੀਕ ਹੈ।
ਪੱਚੀ ਸੌ ਕੁਇੰਟਲ ਇਹਦੀ, ਪੱਚੀ ਕੁਇੰਟਲ ਦੀ ਲਿਫਟ ਕਪੈਸਿਟੀ, ਪੱਚੀ ਕੁਇੰਟਲ।
ਅੱਛਾ ਵੇ ਪੱਚੀ ਕੁਆਂਟਲ ਦੀ।
ਇਸ ਤੋਂ ਬਾਅਦ ਬਾਬਾ ਮੋਨੀ ਜੀ ਆਸ਼ਰਮ 'ਤੇ ਵੀ ਮੱਥਾ ਟੇਕਣ ਆਏ ਹਾਂ।